ਸੋ ਸਾਰਿਆਂ ਨੂੰ ਨਮਸਕਾਰ ਸਤਿ ਸ਼੍ਰੀ ਅਕਾਲ ਜੀ ਅੱਜ ਫੇਰ ਤੁਹਾਨੂੰ ਬਟਾਲੇ ਦੀ ਧੀ ਸਾਡੀ ਭੈਣ ਆਈ ਸੀ ਐਸ ਸੀ ਚੋਂ ਟੋਪ ਕੀਤਾ ਜ਼ਿਲ੍ਹਾ ਗੁਰਦਾਸਪੁਰ ਚੋਂ ਆਪਾਂ ਗੱਲਬਾਤ ਕਰਾਂਗੇ ਕੀ ਬੰਨਾ ਚਾਹੁੰਦੇ ਆ ਤਾਂ ਕਿੰਨੇ ਕੁ ਸਪੋਰਟ ਆ ਪਰਿਵਾਰ ਦੀ ਤੇ ਪਰਿਵਾਰ ਦੇ ਵਿੱਚ ਕੌਣ-ਕੌਣ ਆ ਗੱਲਬਾਤ ਕਰਦੇ ਆ ਸੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਮੇਰਾ ਨਾਮ ਮੰਨਤ ਕਾਲੋ ਹੈ ਸੋ ਪਰਿਵਾਰ ਦੇ ਵਿੱਚ ਕੌਣ-ਕੌਣ ਹੋ ਵੀ ਸਾਡੇ ਦਰਸ਼ਕਾਂ ਨੂੰ ਮੇਰੇ ਪਰਿਵਾਰ ਦੇ ਵਿੱਚ ਮੇਰੇ ਫਾਦਰ ਮਦਰ ਮੇਰੇ ਗ੍ਰੈਂਡ ਪੇਰੈਂਟਸ ਤੇ ਮੇਰਾ ਛੋਟਾ ਭਰਾ ਹੈ ਸੋ ਕਿੰਨੀ ਉਮਰ ਸੀ ਤੇ ਤੁਹਾਨੂੰ ਸ਼ੌਂਕ ਪੈ ਗਿਆ ਡਾਕਟਰ ਬਣਨ ਦਾ ਪਤਾ ਲੱਗੇ ਕਿ ਤੁਸੀਂ ਡਾਕਟਰ ਬੰਨਣਾ ਚਾਹੁੰਦੇ ਹੋ ਤੇ ਕਿਹਦੀ ਕਿਹਦੀ سپورਟ ਰਹੀ ਹੈ ਤਾਂ ਕਿੰਨੇ ਮਾਰਕਸ ਲਏ ਨੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਮੇਨਲੀ ਮੇਰਾ ਜਿਹੜਾ ਇੰਟਰਸਟ ਡਾਕਟਰੀ ਲਾਈਨ ਦੇ ਵਿੱਚ 9ਥ ਕਲਾਸ ਤੋਂ ਸਟਾਰਟ ਹੋਇਆ ਬਿਕੋਜ਼ ਉਦੋਂ ਤੋਂ ਹੀ ਜਿਹੜਾ ਫਿਊਚਰ ਬਾਰੇ ਪਲੈਨਿੰਗ ਸਟਾਰਟ ਹੋ ਜਾਂਦੀ ਆ ਤੇ ਡਾਕਟਰ ਬਣਦਾ ਜਿਹੜਾ ਮੇਰਾ ਏਮ ਆ ਉਹਦੇ ਵਿੱਚ ਮੇਰੇ ਸਾਡੇ ਮੇਰੀ ਪੂਰੀ ਫੈਮਿਲੀ ਨੇ ਮੇਰਾ ਬਹੁਤ ਜ਼ਿਆਦਾ ਸਪੋਰਟ ਕੀਤਾ ਜਿੱਥੇ ਮੈਨੂੰ ਉਹਨਾਂ ਦੀ ਲੋੜ ਸੀ ਉਹ ਮੇਰੇ ਲਈ ਹਮੇਸ਼ਾ ਖੜੇ ਸਨ ਸੋ ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਤੇ ਪਾਪਾ ਕੀ ਕਰਦੇ ਆ ਤੇ ਮੰਮਾ ਕੀ ਕਰਦੇ ਹੋਗੇ ਸਰ ਮੇਰੀ ਫੈਮਲੀ ਦੇ ਵਿੱਚ ਮੇਰੇ ਮੰਮਾ ਮੇਰੇ ਪਾਪਾ ਜੋ ਕਿ ਇੱਕ ਲਾਇਰ ਨੇ ਤੇ ਉਹ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਬਟਾਲਾ ਪ੍ਰੈਜ਼ੈਂਟ ਟਾਈਮ ਦੇ ਵਿੱਚ ਹੈਗੇ ਨੇ ਮੇਰੇ ਦਾਦੂ ਮੇਰੇ ਦਾਦੀ ਤੇ ਮੇਰਾ ਛੋਟਾ ਭਰਾ ਸੋ ਕਿੰਨੀ ਕਿ ਮਿਹਨਤ ਕਰਨੀ ਪਈ ਟੌਪ ਕਰਨ ਵਾਸਤੇ ਕਿਉਂਕਿ ਅੱਜ ਕੱਲ ਦਾ ਸਮਾਂ જરા ਬੜੀ ਮਿਹਨਤ ਕਰਨੀ ਪੈਂਦੀ ਏ ਜੇ ਪਰਮਾਤਮਾ ਦੀ ਕਿਰਪਾ ਹੁੰਦੀ ਏ ਤਾਂ ਫਿਰ ਮਾਤਾ ਪਿਤਾ ਦੀ ਵੀ ਕਿਰਪਾ ਹੁੰਦੀ ਉਹਨਾਂ ਦੀ ਸਪੋਰਟ ਹੋਵੇ ਤਾਂ ਬੱਚਾ ਫੇਰ ਹੀ ਕਿਤੇ ਨਾ ਕਿਤੇ ਅੱਗੇ ਪਹੁੰਚਦਾ ਕਿੰਨੀ ਕਿ ਮਿਹਨਤ ਕਰਨੀ ਪਈਏ ਤੇ ਇੱਥੋਂ ਤੱਕ ਪਹੁੰਚੇ ਹੋਵੇ ਸਾਡੇ ਦਰਸ਼ਕਾਂ ਨੂੰ ਦੱਸੋ ਵੇਖੋ ਕੋਈ ਵੀ ਚੀਜ਼ ਹਾਸਲ ਕਰਨ ਲਈ ਜਿਹੜੀ ਮਿਹਨਤ ਆਉਂਦੀ ਹੈ ਪੂਰੀ ਪੂਰੀ ਕਰਨੀ ਪੈਂਦੀ ਹੈ बिकॉज़ ਅੱਜ ਕੱਲ ਦੇ ਜਵਾਨੇ ਦੇ ਵਿੱਚ ਕੰਪੀਟੀਸ਼ਨ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਤੇ ਮਿਹਨਤ ਦੀ ਗੱਲ ਕਰੀਏ ਤੇ ਮਿਹਨਤ ਬਹੁਤ ਜ਼ਿਆਦਾ ਕਰਨੀ ਪਈ ਹੈ ਮੈਨੂੰ ਸਟਾਰਟਿੰਗ ਤੋਂ ਲੈ ਕੇ ਜਦੋਂ ਮੇਰੀ 10th ਸਟਾਰਟ ਹੋਈ ਮੈਂ ਰੈਗੂਲਰਲੀ ਪੜ੍ਹਦੀ ਰਹੀ ਹਾਂ ਮੈਂ ਆਪਣਾ ਸ਼ਡਿਊਲ ਸੈੱਟ ਕੀਤਾ ਟੀਚਰਸ ਦੀ ਸਪੋਰਟ ਲੈ ਜਿੱਥੇ ਮੈਨੂੰ ਲੋੜ ਪਈ ਮੇਰੇ ਟੀਚਰਸ ਮੇਰੇ ਪੇਰੈਂਟਸ ਹਰ ਵਾਰੀ ਮੇਰੇ ਲਈ ਖੜੇ ਸਨ ਜਿੱਥੇ ਮੈਨੂੰ ਕੋਈ ਵੀ ਡਾਊਟ ਹੁੰਦਾ ਸੀ ਮੈਂ ਆਪਣੇ ਟੀਚਰਸ ਕੋਲ ਜਾਂਦੀ ਹਾਂ ਉਸੇ ਟਾਈਮ ਤੇ ਉਹ ਮੇਰਾ ਡਾਊਟ ਕਲੀਅਰ ਕਰ ਦਿਆ ਸੰਤ ਇਸੇ ਕਰਕੇ ਮੈਂ ਹੁਣ ਟੌਪ ਕੀਤਾ ਹੈ 10th ਦੇ ਵਿੱਚ ਸੋ ਮੰਨਤ ਕਾਲ ਨੂੰ ਕਿੰਨੇ ਕ ਫੋਨ ਆਏ ਨੇ ਰਿਸ਼ਤੇਦਾਰਾਂ ਦੇ ਭੈਣ ਭਰਾਵਾਂ ਦੇ ਤੇ ਗਲੀ ਵਾਲਿਆਂ ਨੇ ਕਿੰਨੀਆਂ ਕ ਵਧਾਈਆਂ ਦਿੱਤਾ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੋ ਜਿਹੜੀਆਂ ਵਧਾਈਆਂ ਦੀ ਗੱਲ ਕਰੀਏ ਤੇ ਮੇਰੇ ਫੈਮਿਲੀ ਦਾ ਮੂੰਹ ਥੱਕ ਗਿਆ ਹੀ ਥੈਂਕ ਯੂ ਥੈਂਕ ਯੂ ਕਾਕਾ ਕੇ ਸਾਰਿਆਂ ਨੂੰ ਗੱਲ ਕਰੀਏ ਰਿਲੇਟਿਵਸ ਦੀ ਨੇਬਰਸ ਦੀ ਗਵੰਡੀਆਂ ਦੀ ਮੇਰੇ ਸਕੂਲ ਮੇਟਸ ਦੀ ਸਾਰੇ ਜਾਣਿਆਂ ਨੇ ਮੈਨੂੰ ਬਹੁਤ ਜ਼ਿਆਦਾ ਵਧਾਈਆਂ ਦਿੱਤੀਆਂ ਬਿਕੋਜ਼ ਇਹ ਜਿਹੜੀ ਚੀਜ਼ ਆ ਇਹ ਹਾਜ਼ਰ ਕਰਨਾ ਕੋਈ ਨਿੱਕੀ ਮੋਟੀ ਗੱਲ ਨਹੀਂ ਹੈਗੀ ਡਿਸਟ੍ਰਿਕਟ ਲੈਵਲ 'ਤੇ ਟੌਪ ਕਰਨ ਦੇ ਲਈ ਕਿਤੇ ਇੱਕ ਸਕੂਲ ਆ ਡਿਸਟ੍ਰਿਕਟ ਦੇ ਵਿੱਚ ਅੱਜ ਕੱਲ੍ਹ ਇੰਨੇ ਜ਼ਿਆਦਾ ਸਕੂਲਸ ਖੁੱਲ ਚੁੱਕੇ ਨੇ ਤੇ ਸਾਰਿਆਂ ਨੂੰ ਪਿੱਛੇ ਛੱਡ ਕੇ ਡਿਸਟ੍ਰਿਕਟ ਦੇ ਵਿੱਚ ਟੌਪ ਕਰਨਾ ਬਹੁਤ ਜ਼ਿਆਦਾ ਵਧੀਆ ਗਵੰਡੀ ਗੱਲ ਹੈ ਸੋ ਫਾਦਰ ਸਾਹਿਬ ਡਾਕਟਰ ਲੈਂਡ ਚੁਣੀ ਹੈ ਤੁਸੀਂ ਕਿਉਂ ਨਹੀਂ ਉਦੋਂ ਨੂੰ ਰੁਝਾਨ ਕੀਤਾ ਉਦੋਂ ਸਟਾਰਟਿੰਗ ਤੋਂ ਮੇਰਾ ਕੋਈ ਇੰਟਰਸਟ ਹੀ ਨਹੀਂ ਹੈਗਾ ਸੀ ਤੇ ਨਾਲੇ ਮੇਰੇ ਕਦੀ ਪੇਰੈਂਟਸ ਨੇ ਮੈਨੂੰ ਕੋਈ ਫੋਰਸ ਨਹੀਂ ਕੀਤਾ ਕਿ ਤੂੰ ਇਸੇ ਲਾਈਨ ਦੇ ਵਿੱਚ ਜਾ ਜਿੱਥੇ ਮੇਰਾ ਇੰਟਰਸਟ ਸੀ ਉਹ ਉਹਨਾਂ ਨੇ ਮੈਨੂੰ ਸਪੋਰਟ ਕੀਤੀ ਤੇ ਇਨਸਪੀਰੇਸ਼ਨ ਇਨਸਪੀਰੇਸ਼ਨ ਵੀ ਮੈਨੂੰ ਬਹੁਤ ਜ਼ਿਆਦੀ ਮਿਲਿਆ ਮੇਰਾ ਇੱਕ ਤੋਂ ਮੇਰੀ ਇਨਸਪੀਰੇਸ਼ਨ ਮੇਰੇ ਭੂਆ ਜੀ ਨੇ ਜੋ ਕਿ ਆਪ ਇੱਕ ਪੇਸ਼ੇ ਤੋਂ ਡਾਕਟਰ ਨੇ ਤੇ ਇੱਕ ਮੇਰਾ ਇੰਟਰਸਟ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਸ਼ੁਰੂ ਤੇ ਬਹੁਤ ਜ਼ਿਆਦਾ ਰਿਹਾ ਵਾ ਤੇ ਮੈਨੂੰ ਇੰਟਰਸਟ ਇਸ ਹਸਾਬ ਨਾਲ ਕਿ ਮੈਨੂੰ ਜਾਣਨ ਦੀ ਬਹੁਤ ਜ਼ਿਆਦਾ ਉਤਸੁਕਤਾ ਹੁੰਦੀ ਕਿ ਸਾਡੀ ਬਾਡੀ ਕਿਤਰਾ ਵਰਕ ਕਰਦੀ ਹੈ ਇਹ ਡਿਸੀਜ਼ਸ ਦਾ ਕਾਰਨ ਕੀ ਹੈ ਕਿ ਬੈਕਟੀਰੀਆ ਵਗੈਰਾ ਕਿਤਰਾ ਚਲ ਜਾਂਦੇ ਅੰਦਰ ਇਹ ਸਾਰਾ ਕਰਕੇ ਮੈਨੂੰ ਡਾਕਟਰ ਬਣਨ ਦੀ ਜਿਹੜੀ ਵਿਸ਼ਾ ਮਿਲੀ ਸੋ ਡਾਕਟਰ ਬਣ ਕੇ ਫਿਰ ਕੀ ਕਰਨਾ ਚਾਹੁੰਦੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਹਿੰਦੇ ਨੇ ਕਿ ਪਰਮਾਤਮਾ ਦਾ ਦੂਜਾ ਰੂਪ ਕਿਹਾ ਜਾਂਦਾ ਡਾਕਟਰ ਨੂੰ ਜਦੋਂ ਮਰੀਜ਼ ਜਾਂਦਾ ਨਾ ਉੱਥੇ ਉਹ ਐਸੀ ਗੱਲ ਕਹਿੰਦਾ ਡਾਕਟਰ ਸਾਹਿਬ ਮੇਰੀ ਜਾਨ ਬਚਾ ਲਓ ਡਾਕਟਰ ਨੂੰ ਪਰਮਾਤਮਾ ਦਾ ਦੂਜਾ ਰੂਪ ਕਿਹਾ ਜਾਂਦਾ ਹੈ ਉਹ ਸਾਡੇ ਦਰਸ਼ਕਾਂ ਨੂੰ ਦੱਸੋ ਹਾਂਜੀ ਜਿਵੇਂ ਕਿ ਇਹਨਾਂ ਨੇ ਕਿਹਾ ਕਿ ਡਾਕਟਰ ਨੂੰ ਗਜਰੂਕ ਕਿਹਾ ਜਾਂਦਾ ਤੇ ਇਹ ਵੀ ਮੇਰਾ ਮੇਨ ਮੋਟਿਵ ਆ ਕਿ ਮੈਂ ਇਸ ਪੇਸ਼ੇ ਤੱਕ ਇਸ ਟਾਪ ਲੈਵਲ ਤੱਕ ਡਾਕਟਰ ਬਣ ਕੇ ਸਿੱਧੇ ਮੇਰੇ ਕੋਲ ਆਣ ਮੈਨੂੰ ਕਹਿਣ ਕਿ ਮੈਂ ਕਿਸ ਸਮਾਜਿਕ ਸੇਵਾ ਦੇ 파ਟਨਰ ਨਾਲ ਡਾਕਟਰ ਬਣਨਾ ਚਾਹੁੰਦੀ ਆ ਤੇ ਮੈਂ ਚਾਹੁੰਦੀ ਆ ਕਿ ਜਿਵੇਂ ਕਿ ਡਾਕਟਰ ਮੰਨਤ ਹੋਵੇ ਸਾਰੇ ਪਾਸੇ ਤੇ ਇਸ ਲਈ ਮੈਂ ਮਿਹਨਤ ਵੀ ਆਪਣੀ ਪੂਰੀ ਕਰ ਰਹੀ ਆ ਜਿੰਨੇ ਵੀ ਐਗਜ਼ਾਮਸ ਵਗੈਰਾ ਨੇ ਉਹ ਸਾਰੇ ਮੇਰੇ ਮਾਈਂਡ ਦੇ ਵਿੱਚ ਹੈਗੇ ਨੇ ਕਿ ਮੈਂ ਕਿਸ ਤਰ੍ਹਾਂ ਕਲੀਅਰ ਕਰਨੇ ਨੇ ਕੀ ਮੈਨੂੰ ਕਰਨਾ ਚਾਹੀਦਾ ਹੈ ਕਿ ਕੋਚਿੰਗ ਲੈਣੀ ਆ ਸਾਰਾ ਕੁਝ ਮੈਂ ਪਹਿਲਾਂ ਤੋਂ ਹੀ ਡਿਸਾਈਡ ਕੀਤਾ ਸੋ ਡਾਕਟਰ ਮੰਨਤ ਡਾਕਟਰ ਮੰਨਤ ਤੇ ਕਾਲੋ ਕਾਲੋ ਵੀ ਨਾਲ ਲਗਦਾਣਾ ਕਿਉਂਕਿ ਕਾਲੋ ਪਰਿਵਾਰ ਨੂੰ ਕੱਲ ਪਰਸੋ ਦੀਆਂ ਵਧਾਈਆਂ ਵੀ ਬੜੀਆਂ ਮਿਲਦੇ ਆ ਪਿਆ ਸੌਣ ਵੀ ਆ ਰਹੇ ਨੇ ਪਰ ਕਿਦਾਂ ਦਾ ਸੈਲੀਬ੍ਰੇਸ਼ਨ ਕੀਤਾ ਮੰਨਤ ਕਾਲੋ ਨੇ ਤੇ ਬਾਕੀ ਕਾਲੋ ਪਰਿਵਾਰ ਨੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜਦੋਂ ਪਤਾ ਲੱਗਾ ਕਿ ਇੰਨੀ ਪਰਸੈਂਟੇਜ ਆਈ ਹੈ ਤੇ ਨਾਲ ਨਾਲ ਪਤਾ ਲੱਗਦਾ ਹੈ ਕਿ ਬਟਲਾ ਬਟਾਏ ਤੇ ਟਾਪ ਕੀਤਾ ਜ਼ੋਨਲ ਲੈਵਲ ਤੇ ਡਿਸਟ੍ਰਿਕਟ ਲੈਵਲ ਤੇ ਸਾਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੋਇਆ ਇੰਨੀ ਜ਼ਿਆਦਾ ਖੁਸ਼ੀ ਕਿ ਰਾਤ ਨੂੰ ਕੇਕ ਕੱਟੇ ਇੱਕ ਦੋ ਤਿੰਨ ਤਿੰਨ ਕੇਜ ਆਏ ਜਿਹੜੀ ਡਿਸ਼ਸ ਜਿਹੜੀ ਮੇਰੇ ਫੇਵਰਿਟ ਸੀ ਮੇਰੀ ਫੈਮਿਲੀ ਨੇ ਮੈਨੂੰ ਬਣਾ ਕੇ ਦਿੱਤੀਆਂ ਤੇ ਉਹ ਪੂਰੇ ਜ਼ਿਆਦਾ ਐਕਸਾਈਟਿਡ ਐਂਨੇ ਜ਼ਿਆਦਾ ਹੈਪੀ ਸੀ ਕਿ ਜੋ ਮੈਂ ਉਹਦੋਂ ਮੰਗਦੋਂ ਮੈਨੂੰ ਮਿਲੀ ਜਾਣਾ ਸੀ ਸੋ ਅਗੋ ਵੀ ਮਿਲੂਗਾ ਕਿਉਂਕਿ ਤੁਸੀਂ ਡਾਕਟਰ ਬਣ ਜਾਣਾ ਹੈ ਡਾਕਟਰ ਕੋਤੇ ਵੈਸੇ ਹੀ ਡਰ ਲੱਗਦਾ ਹੈ ਕਿਉਂਕਿ ਡਾਕਟਰ ਜਿਹੜਾ ਹੈ ਨਾ ਡਾਕਟਰ ਕੋ ਡਾਰੀ ਲੱਗਦਾ ਤੇ ਅੱਗੋਂ ਵੀ ਤੁਹਾਨੂੰ ਪ੍ਰਮਾਤਮਾ ਕਿਰਪਾ ਕਰੇ ਤੁਸੀਂ ਜਲਦੀ ਤੋਂ ਜਲਦੀ ਡਾਕਟਰ ਬਣੋ ਤਾਂ ਕਾਲੋ ਪਰਿਵਾਰ ਦਾ ਨਾਮ ਰੋਸ਼ਨ ਕਰੋ ਇੱਕ ਸਵਾਲ ਹੈ ਕਿ ਬੇਟੀਆਂ ਨੂੰ ਅੱਗੇ ਨਹੀਂ ਵਧਿਆ ਜਾਣ ਦਿੱਤਾ ਇਹ ਪਿੱਛੇ ਦੀ ਇਹ ਕੰਡਿਆਲਾ ਦੀ ਕੁੜੀ ਆ ਪਲੱਸ 2 ਚ ਉਹਨੇ ਵੀ ਟੋਪ ਕੀਤੀ ਜਿਲ੍ਹਾ ਗੁਰਦਾਸਪੁਰ ਚੋਂ ਤੇ ਤੁਸੀਂ ਵੀ ਇੱਕ ਟੋਪ ਕੀਤੀ ਹੈ ਕੀ ਮੈਸੇਜ ਉਹਨਾਂ ਨੂੰ ਦੇਣਾ ਚਾਹੁੰਦੇ ਹੋ ਜਿਨ੍ਹਾਂ ਦੇ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ ਜੀਵੇਂ ਕਿ ਸਾਨੂੰ ਪਤਾ ਹੀ ਆ ਕਿ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਸਟਿਲ ਬਹੁਤ ਜ਼ਿਆਦਾ ਡਿਸਕ੍ਰਿਮੀਨੇਸ਼ਨ ਹੁੰਦੀ ਆ ਵੀ ਮੇਨਲੀ ਜੈਂਡਰ ਦੇ ਬੇਸਿਸ ਤੇ ਕੁੜੀਆਂ ਨੂੰ ਅੱਗੇ ਨਿਵਦਨ ਦਿੱਤਾ ਜਾਂਦਾ ਕੁੜੀਆਂ ਨੂੰ ਅਗਰ ਸਪੋਰਟ ਵੀ ਕਰ ਦਿੰਦੇ ਪੇਰੈਂਟਸ ਤੇ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਹੈ ਨਹੀਂ ਇਹ ਜੌਬ ਨਹੀਂ ਕਰਨੀ ਇਹ ਕੁੜੀਆਂ ਦੇ ਲਈ ਫਿੱਟ ਨਹੀਂ ਹੈਗੀ ਅਗਰ ਭਾਵੇਂ ਕਿ ਲੜਕੀ ਦਾ ਜਿੰਨਾ ਮਰਜ਼ੀ ਜੀ ਕਰਦਾ ਹੋਵੇ ਪਰ ਮੇਰੇ ਪੇਰੈਂਟਸ ਇਤਰਾਦੇ ਨਹੀਂ ਨੇ ਤੇ ਮੈਂ ਚਾਹੁੰਦੀ ਆ ਕਿ ਬਾਕੀ ਸਾਰੀਆਂ ਕੁੜੀਆਂ ਦੇ ਪੇਰੈਂਟਸ ਇੰਨੇ ਜ਼ਿਆਦਾ ਸਪੋਰਟਿਵ ਹੋਣ ਤੇ ਜੋ ਵੀ ਉਹ ਚਾਹੁੰਦੇ ਨੇ ਉਹ ਉਹਨਾਂ ਨੂੰ ਮਿਲ ਸਕੇ ਸੋ ਗੱਲਬਾਤ ਕੀਤੀ ਇਹਦੀ ਮੰਨਤ ਕਾਹੋ ਕਹਿੰਦੇ ਨੇ ਕਿ ਕੱਲ ਪਰਸੋ ਤੋਂ ਹੀ ਬਹੁਤ ਜ਼ਿਆਦਾ ਵਧਾਈਆਂ ਮਿਲਦੇ ਆਪਿਆਂ ਕਾਲੋ ਪਰਿਵਾਰ ਨੂੰ ਤੇ ਨਾਲ ਦੀ ਨਾਲ ਸੈਲੀਬ੍ਰੇਸ਼ਨ ਵੀ ਹੋ ਰਿਹਾ ਤੇ ਮੂੰਹ ਵੀ ਮਿੱਠਾ ਕਰਾਰੇ ਨੇ ਲੋਕ ਘਰ ਵਿੱਚ ਆਂਦੇ ਨੇ ਫੋਨ ਤੇ ਵੀ ਗੱਲਾਂ ਹੁੰਦੀਆਂ ਨੇ ਪਰਿਵਾਰ ਕਿਤਨਾ ਕਿਤੇ ਬਹੁਤ ਖੁਸ਼ ਆ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੀ ਮਾਤਾ ਜੀ ਨਾਲ ਕੀ ਕਹਿਣਾ ਸੋ ਮਾਤਾ ਜੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਬੇਟੀ ਨੇ ਸ਼ੌਕ ਕੀਤੀ ਏ ਤਾ ਕਹਿੰਦੇ ਨੇ ਕਿ ਮਾਤਾ ਪਿਤਾ ਦਾ ਵੀ ਅਸ਼ੀਰਵਾਦ ਹੁੰਦਾ ਹੈ ਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ ਗੱਲਬਾਤ ਕਰਦੇ ਆਂ ਮਾਤਾ ਜੀ ਨਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਮੇਰਾ ਨਾਮ ਅਮਨਦੀਪ ਜੀ ਸੋ ਬਹੁਤ-ਬਹੁਤ ਸਾਡੀ ਟੀਮ ਵੱਲੋਂ ਤੁਹਾਨੂੰ ਮੁਬਾਰਕਾਂ ਕਿ ਤੁਹਾਡੀ ਬੇਟੀ ਨੇ ਟੌਪ ਕੀਤਾ ਤੇ ਕਾਲੋ ਪਰਿਵਾਰ ਦਾ ਜਰਾਏ ਨਾਮ ਰੋਸ਼ਨ ਕੀਤਾ ਕੀ ਕਹਿਣਾ ਚਾਹੁੰਦੇ ਸੋ ਕੀ ਕਹਿਣਾ ਚਾਹੁੰਦੇ ਹੋ ਹਾਂ ਜੀ ਬੇਟੀ ਮੇਰੀ ਨੇ ਟੌਪ ਕੀਤਾ ਬੜੀ ਖੁਸ਼ੀ ਸਾਡੇ ਵਿੱਚ ਮੇਰੇ ਬੱਚੇ ਨੇ ਬੜੀ ਮਿਹਨਤ ਕੀਤੀ ਉਹਦਾ ਫਾਲੇ ਨੂੰ ਮਿਲਿਆ ਤੇ ਬਾਕੀ ਸਾਰੇ ਸਾਡੇ ਰਿਲੇਟਿਵ ਸਾਰੇ ਬਹੁਤ ਖੁਸ਼ ਨੇ ਵਧਾਈਆਂ ਲਈ ਦੂਰ ਦੂਰੋਂ ਫੋਨ ਆਉਂਦੇ ਨੇ ਸਾਨੂੰ ਕਿ ਤੁਹਾਡੇ ਬੱਚੇ ਨੇ ਟੌਪ ਕੀਤਾ ਵਾ ਤੇ ਬੱਚੇ ਦੀ ਮਿਹਨਤ ਦਾ ਜਿਹੜਾ ਫਾਲੋ ਸਾਨੂੰ ਮਿਲਿਆ ਜੇ ਸੋ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਤੇ ਇਹਨਾਂ ਦੇ ਫਾਦਰ ਸਾਹਿਬ ਕੀ ਕਰਦੇ ਨੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਇਹਨਾਂ ਦੇ ਪਾਪਾ ਲਾਇਰ ਜੀ ਤੇ ਇਸ ਟਾਈਮ ਉਹ ਬਟਾਲਾ ਐਸੋਸੀਏਸ਼ਨ ਦੇ ਪ੍ਰਧਾਨ ਨੇ ਅੱਜ ਉਹ ਘਰ ਨਹੀਂ ਆਗੇ ਇਹਨਾਂ ਦੀ ਕੋਈ ਮੀਟਿੰਗ ਜੇ ਤੇ ਹੋਰ ਮੇਰੇ ਇੰਦੇ ਦਾਦਾ ਜੀ ਦਾਦੀ ਜੀ ਨੇ ਤੇ ਇਹਦਾ ਛੋਟਾ ਬ੍ਰਦਰ ਆ ਅਸੀਂ ਕਾਚ ਰਹਿਨੇ ਆ ਇਸ ਤੋਂ ਪਹਿਲਾਂ ਵੀ ਕੋਈ ਡਾਕਟਰ ਹੈਗਾ ਕਿ ਉਹਨਾਂ ਵੱਲ ਵੇਖ ਕੇ ਡਾਕਟਰ ਬੰਨਾ ਚਾਹੁੰਦੇ ਕਿ ਜਾਂ ਵੈਸੇ ਮਨ ਦੇ ਵਿੱਚ ਸੀਗਾ ਕਿ ਮੈਂ ਡਾਕਟਰ ਹੀ ਬੰਨਾ ਸੇਵਾ ਕਰਨੀ ਲੋਕਾਂ ਦੀ ਨਹੀਂ ਮੇਰੇ ਸਿਸਟਰ ਇਨ ਲਾ ਇਹਦੇ ਭੂਈ ਜੀ ਡਾਕਟਰ ਨੇ ਪਹਿਲਾਂ ਉਹ ਐਲ ਐਂਡ ਰਹਿੰਦੇ ਨੇ ਉੱਥੇ ਆਪਣੀ ਡਾਕਟਰੀ ਸੇਵਾ ਨਿਭਾਰੇ ਨੇ ਬੜੇ ਵਧੀਆ ਨੇ ਉਹਨਾਂ ਦੀ ਨੈਚਰ ਤੇ ਮਨ ਦੇ ਨੈਚਰ ਸੇਮ ਹੀ ਨੇ ਉਹਨਾਂ ਵੱਲ ਵੇਖ ਕੇ ਮੰਨਤ ਦੇ ਮੰਨ ਚੀ ਕਿ ਮੈਂ ਵੀ ਡਾਕਟਰ ਬੰਨਾ ਭੂਈ ਵਾਂਗੂ ਸੋ ਭੂਆ ਵੱਲ ਵੇਖ ਕੇ ਫਿਰ ਹਾਂਜੀ ਮੰਨਤ ਵੀ ਜਿਹੜੀ ਮੰਨਤ ਕਰ ਲੋ ਵੀ ਡਾਕਟਰ ਬੰਨਾ ਚਾਹੁੰਦੀ ਹੈ ਉਹ ਡਿਕਨਿੰਗ سپورਟ ਰਹੇਗੀ ਫਿਰ ਮੇਰੀ ਫਿਰ سپورਟ ਮੈਂ ਆਪਣੇ ਬੱਚੇ ਦੇ ਨਾਲ ਤੇ ਜਿਵੇਂ ਕਹੂਗੀ ਉਵੇਂ ਬਸ ਇਹਦੇ ਨਾਲ ਹਾਰ ਪਾਸੇ ਖੜੇ ਆ ਮੋਢੇ ਨਾਲ ਮੋਢਾ ਲਾ ਕੇ ਬਸ ਮੇਨਟੇਨੈਂਸ ਕਰਨੀ ਆ ਬਾਕੀ ਅਸੀਂ ਇਹਦੇ ਨਾਲ ਖੜੇ ਆ ਜੀ ਮਿਹਨਤ ਤੁਸੀਂ ਵੀ ਕਰਦੇ ਪਏ ਕਿਉਂਕਿ ਬੱਚੇ ਨੂੰ ਪੜਾਉਂਦੇ ਹੋ ਸਵੇਰੇ ਟਾਈਮ ਨਾਲ ਭੇਜ ਦਿਓ ਤਾਂ ਫੇਰ ਹੀ ਕਿਤੇ ਨਾ ਕਿਤੇ ਬੱਚਾ ਜਿਹੜਾ ਮਿਹਨਤ ਕਰਦਾ ਤੁਹਾਡਾ ਮਿਹਨਤ ਦਾ ਫਲ ਜਰਾ ਹੈ ਅੱਜ ਬੱਚੇ ਨੂੰ ਮਿਲਦਾ ਪਿਆ ਕੀ ਕਹਿਣਾ ਚਾਹੁੰਦੇ ਹਾਂਜੀ ਵੇਖੋ ਕਿ ਇਹ ਸਾਡੇ ਲਈ ਇੱਕ ਬੱਚੇ ਨੇ ਸਾਨੂੰ ਗਿਫਟ ਦਿੱਤਾ ਕਿਉਂਕਿ ਅਗੋਂ ਪਿਛੋਂ ਦੇ ਪੇਰੈਂਟਸ ਹੀ ਗਿਫਟ ਦਿੰਦੇ ਆਪਣੇ ਬੱਚੇ ਨੂੰ ਤੇ ਜਿਹੜੀ ਮਿਹਨਤ ਮਾਪੇ ਦੀ ਹੁੰਦੀ ਹੈ ਤੇ ਬੱਚੇ ਇਸ ਤਰ੍ਹਾਂ ਪੋਜੀਸ਼ਨ ਲੈ ਕੇ ਤੇ ਸਾਨੂੰ ਗਿਫਟ ਦਿੰਦੇ ਨੇ ਤੇ ਮੈਂ ਬਹੁਤ ਖੁਸ਼ ਆ ਕਿ ਮੇਰੇ ਬੱਚੇ ਨੇ ਮਿਹਨਤ ਕੀਤੀ ਤੇ ਚਲੋ ਦਿਨ ਰਾਤ ਇੱਕ ਕੀਤਾ ਸੀ ਉਹਨੇ ਤੇ ਬਟਾਲੇ ਤੋਂ ਟੌਪ ਕੀਤਾ ਫਿਰ ਡਿਸਟ੍ਰਿਕਟ ਲੈਵਲ ਤੋਂ ਟੌਪ ਕੀਤਾ ਬਸ ਬਹੁਤ ਖੁਸ਼ ਆ ਮੈਂ ਤੋਂ ਮੰਨਤ ਕਾਲੋ ਨੇ ਟੌਪ ਕੀਤਾ ਹੈ ਵਧਾਈਆਂ ਮਿਲ ਰਹੀਆਂ ਕਾਲੋ ਪਰਿਵਾਰ ਨੂੰ ਸਾਰਿਆਂ ਨੂੰ ਲੱਡੂ ਬਰਫੀ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਦੋ ਤਿੰਨ ਦਿਨ ਤੋਂ ਤੇ ਛਤਾਨੀ ਛੋਨੀ ਤੇ ਨਹੀਂ ਕਰਦੀ ਮੰਨਤ ਕਾਲੋ ਕਿਨੇ ਨੇ ਕਰ ਵੀ ਲੈਂਦੇ ਨੇ ਬੱਚੇ ਦੀ ਨੇਚਰ ਆਉਂਨੇ ਤੇ ਚਾਹ ਤਾਂ ਕਰਨੀ ਆ ਦੋਵੇਂ ਧੰਪਰਾ ਲੜਦੇ ਵੀ ਨੇ ਪਿਆਰ ਵੀ ਬਹੁਤ ਜ਼ਿਆਦਾ ਵਾਹ ਪੜਾਈ ਵਾਲੇ ਪਾਸੇ ਕਿੰਨਾ ਚੁਕਾਵਾ ਜਦਾ ਪੜਾਈ ਵੱਲ ਜੀ ਪੜਾਈ ਵੱਲ ਜਦਾ ਚੁਕਾਵਾ ਉਹਨੂੰ ਲੱਗ ਮੈਂ ਟਾਈਮ ਨਾ ਵੇਸਟ ਹੋਵੇ ਜਿਹੜਾ ਨੇ ਸ਼ਡਿਊਲ ਬਣਾਇਆ ਨਾ ਉਹਦੇ ਅਕੋਰਡਿੰਗ ਉਹਨੇ ਪੜ੍ਹਨਾ ਵੀ ਆਪਣੇ ਟਾਈਮ ਨਾਲ ਕਿੱਢਨਾ ਵੀ ਆਪਣੇ ਟਾਈਮ ਨਾਲ ਤੇ ਮੇਰੇ ਨਾਲ ਘਰ ਦਾ ਕੰਮ ਵੀ ਥੋੜਾ ਕਰਾ ਦਿੰਦੀ ਐ ਅੱਛਾ ਘਰ ਦਾ ਕੰਮ ਵੀ ਕਰਾ ਦਿੰਦੀ ਕਮ ਵੀ ਕਰਵਾ ਦਿੰਦੀ ਕਿਚਨ ਦੇ ਡਾਕਟਰ ਸਾਹਿਬ ਤੇ ਨਾਲ ਦੀ ਨਾਲ ਘਰ ਦਾ ਵੀ ਕੰਮ ਕਰਾਉਂਦਾ ਜਿਹੜੀ ਚਾਹ ਤੁਸੀਂ ਪੀਤੀ ਐ ਨਹੀਂ ਬਣਾਖਦੀ ਤੇ ਮਨਤ ਨੇ ਨਹੀਂ ਬਣਾਈ ਮਨਤ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਪਰਵਾਰ ਤੋਂ ਹੁੰਦੇ ਵੇਹੇ ਭਾਜੀ ਕਾਫੀ ਫਰਕ ਆ ਬੱਚੀਆਂ ਨੂੰ ਤੇ ਬੇਟਿਆਂ ਨੂੰ ਤੇ ਲੜਕੀਆਂ ਨੂੰ ਬੇਟੀਆਂ ਨੂੰ ਬਰਾਬਰ ਸਮਝਿਆ ਜਾਂਦਾ ਵਾ ਪਰ ਕੁਝ ਅਜੇ ਲੜਕੀਆਂ ਮਿਹਨਤ ਤੇ ਬੋਧ ਕਰਦੀਆਂ ਪਰ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ ਉਹਨਾਂ ਨੂੰ ਇਹ ਆ ਕਿ ਬਾਅਦ ਨਿਕਲ ਨਹੀਂ ਆ ਇਹ ਨਹੀਂ ਹੋ ਗਈ ਇਹ ਨਹੀਂ ਹੋਗਾ ਪਰ ਨਹੀਂ ਆਪਣੇ ਬੱਚੇ ਤੇ ਵਿਸ਼ਵਾਸ ਰੱਖੋ ਜੇ ਇਹ ਬੱਚੇ ਤੇ ਵਿਸ਼ਵਾਸ ਰੱਖਾਂਗੇ ਤੋ ਐਵੇਂ ਅੱਗੇ ਮੱਲਾ ਮਾਰੂਗਾ ਜ਼ਰੂਰ ਤੇ ਲੜਕੀਆਂ ਭਾਜੀ ਜ਼ਿਆਦਾ ਸਿਆਣੀ ਹੁੰਦੀਆਂ ਨੇ ਲੜਕਿਆਂ ਨਾਲੋਂ ਤੇ ਆਪਣੇ ਮਾਂ-ਬਾਪ ਦਾ ਹੀ ਜ਼ਿਆਦਾ ਧਿਆਨ ਰੱਖਦੀਆਂ ਨੇ ਲੜਕੇ ਜਿਹੜੇ ਲਾਪਰਵਾਹ ਹੁੰਦੇ ਉਹਨਾਂ ਨੂੰ ਨਹੀਂ ਕੋਈ ਫਿਕਰ ਹੁੰਦੀ ਤੇ ਲੜਕੀਆਂ ਨੂੰ ਵੀ ਤਾਂ ਕਿ ਮੇਰਾ ਮਾਪੇ ਸਾਡੇ ਦੇ ਮਿਹਨਤ ਕਰਨ ਦੇ ਤੇ ਅਸੀਂ ਉਹਨਾਂ ਨੂੰ ਚੰਗੇ ਬਣ ਕੇ ਵਿਖਾ ਲਾਂ। ਸੋ ਅਸੀਂ ਵੀ ਪਰਮਾਤਮਾ ਗਿਰਦਾਸ ਕਰਦੇ ਆ ਕਿ ਤੁਹਾਡੀ ਬੇਟੀ ਜਲਦੀ ਤੋਂ ਜਲਦੀ ਜਰੀਏ ਡਾਕਟਰ ਬਣੇ ਤੇ ਲੋਕਾਂ ਦੀ ਸੇਵਾ ਕਰੇ ਤੇ ਕਾਹੋ ਪਰਿਵਾਰ ਦਾ ਜਰਾਏ ਨਾਮ ਰੋਸ਼ਨ ਕਰੇ। ਸੋ ਦਾਦਾ ਜੀ ਤੇ ਦਾਦੀ ਜੀ ਨਾਲ ਵੀ ਗੱਲਬਾਤ ਕਰਾਂਗੇ ਕੀ ਸ਼ਾਨ ਉਹਦਾ। ਸੋ ਮੰਨਤ ਦੇ ਦਾਦਾ ਜੀ ਨੇ ਕੈਪਟਨ ਵੀ ਨੇ ਪਤਾ ਲੱਗਿਆ ਤੇ ਗੱਲਬਾਤ ਵੀ ਕਰਦੇ ਆ ਕਿੰਨੀ ਕੀ سپورਟ ਰਹੀ ਉਹਨਾਂ ਦੀ ਬੱਚਿਆਂ ਪ੍ਰਤੀ ਤੇ ਅੱਗੋਂ ਟਾਪ ਕੀਤਾ ਹੈ ਮੰਨਤ ਕਾਲੋ ਨੇ ਤੇ ਕਾਲੋ ਪਰਿਵਾਰ ਦੀ ਬਲੇ ਬਲੇ ਕਰਾਤੀ ਆਪਾਂ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਨਾਮ ਦੇ ਮੇਰਾ ਕੈਪਟਨ ਸੁਖਮਨ ਸੈ ਕੈਪਟਨ ਸਾਹਿਬ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਥੈਂਕ ਯੂ ਕਿ ਬੱਚੀ ਨੇ ਟਾਪ ਕੀਤਾ ਹੈ ਪਹਿਲਾ ਬਟਾਲਾ ਲੈਵਲ ਤੇ ਫਿਰ ਜਿਹੜਾ ਲੈਵਲ ਦੇ ਉੱਤੇ ਕੀ ਕਹਿਣਾ ਚਾਹੁੰਦੇ ਮੈਂ ਬੱਚੀ ਦਾ ਮਿਹਨਤ ਜਿੰਨੀ ਕੀਤੀ ਹੈ ਉਹ ਮਿਹਨਤ ਦਾ ਫਲ ਉਹਨੂੰ ਮਿਲ ਗਿਆ ਜੀ ਤੇ ਉਹ ਆਪਣੇ ਪੜਾਈ ਦੇ ਵਿੱਚ ਬਹੁਤ ਸੀਰੀਅਸ ਰਹਿੰਦੀ ਹੀ ਔਰ ਆਪਣੇ ਰਾਤ 12 12 11 11 12 12 ਵਜੇ ਤੱਕ ਪਰਦੀ ਰਹੀ ਦੀ ਤੇ ਉਹਦੀ ਮਿਹਨਤ ਦਾ ਫਲ ਉਹਨਾਂ ਨੂੰ ਸੋ ਫਾਦਰ ਸਾਹਿਬ ਕੀ ਕਰਦੇ ਨੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਇਹਦੇ ਫਾਦਰ ਸਾਹਿਬ ਐਡਵੋਕੇਟ ਆ ਬਟਾਲੇ ਚ ਇਸ ਟਾਂ ਤੇ ਬਾਰਤ ਸੁਜੀਸ਼ਨ ਦੇ ਪ੍ਰਧਾਨ ਵੀ ਜੀ ਸੋ ਫਿਰ ਪਰਿਵਾਰ ਦੇ ਵਿੱਚ ਕਿੰਨਾ ਨੇ ਖੁਸ਼ੀ ਦਾ ਮਾਹੌਲ ਆ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿਉਂਕਿ ਉਸ ਤੋਂ ਪਹਿਲਾਂ ਵੀ ਕੋਈ ਡਾਕਟਰ ਬੰਨਾ ਚਾਹੰਦੀ ਮੰਨਤ ਕਾ ਲੋ ਉਸ ਤੋਂ ਪਹਿਲਾਂ ਵੀ ਕੋਈ ਡਾਕਟਰ ਬਣਿਆ ਹੋਇਆ ਉਹਦੇ ਵੱਲ ਵੇਖ ਕੇ ਡਾਕਟਰ ਬੰਨਾ ਚਾਹੰਦੀ ਜਦੋਂ ਸਾਨੂੰ ਪਤਾ ਲੱਗਿਆ ਕਿ ਮੰਤ ਦੇ ਇੰਨੇ ਪੁਆਇੰਟ ਆਏ ਆ ਔਰ ਡਿਸਟਿੰਕਟ ਲੈਵਲ ਤੇ ਟੌਪ ਕੀਤਾ ਸਾਨੂੰ ਬਹੁਤ ਖੁਸ਼ੀ ਹੋਈ ਦੂਸਰਾ ਗੱਲ ਡਾਕਟਰ ਬਣ ਦੀ ਮੇਰੀ ਬੇਟੀ ਇਹਦੀ ਕੁਆ ਜੀ ਉਹ ਵੀ ਪੇਸ਼ੇ ਤੋਂ ਡਾਕਟਰ ਜੋ ਕਿ ਬਾਹਰ ਆਇਰਲੈਂਡ ਦੇ ਵਿੱਚ ਹੈ ਇਸ ਟਾਈਮ ਤੇ ਔਰ ਉਹਨਾਂ ਨੇ ਵੀ ਕਈ ਇਹਦਾ ਮੰਨ ਕੀਤਾ ਕਿ ਮੈਂ ਵੀ ਡਾਕਟਰ ਬਣਨਾ ਲੇਕਿਨ ਉਹ ਵੀ ਬਹੁਤ ਹਰਮਨ ਪਿਆਰੀਏ ਕਿਸਮ ਦੀ ਮਰੀਜ਼ਾਂ ਦੇ ਵਿੱਚ ਸੇਵਾ ਕਰਦੀ ਬਹੁਤ ਸੋ ਫਿਰ ਡਾਕਟਰ ਬੰਨਾ ਚਾਹੁੰਦੀ ਹੈ ਮੰਨਤ ਤੇ ਤੁਹਾਡੀ ਫਿਰ ਪੂਰੀ ਸਪੋਰਟ ਰਹੇਗੀ ਮੰਨਤ ਦੇ ਨਾਲ ਮੰਨਤ ਦੇ ਨਾਲ ਸਾਡੀ ਪੂਰੀ ਸਪੋਰਟ ਰਹੇਗੀ ਇਹ ਕਹਿੰਦੇ ਆ ਨਾ ਵੀ ਆਪਣੇ ਮੂਲ ਨਾਲ ਉਹ ਵਿਆਹ ਪਿਆਰਾ ਹੁੰਦਾ ਬਿਲਕੁਲ ਸੇਮ ਹੀ ਹੋਈ ਆ ਸਾਡੀ ਸਪੋਰਟ ਪੂਰੀ ਇਹਦੇ ਅੱਲ ਰਹੇਗੀ ਸੋ ਦਾਦਾ ਜੀ ਨਾਲ ਗੱਲਬਾਤ ਕੀਤੀ ਆ ਆਪਾਂ ਦਾਦੀ ਜੀ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਸੋ ਮੰਨਤ ਕਾਲੋ ਦੀ ਦਾਦੀ ਜੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸੋ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਮੇਰਾ ਸੁਵਿੰਦਰ ਕੌਰ ਸਿੰਦਰਕੌਰ ਜੀ ਮੰਨਤ ਕਾਲੋ ਤੁਹਾਡੀ ਬੇਟੀ ਹੈ ਉਹ ਡਾਕਟਰ ਬੰਨਣਾ ਚਾਹੁੰਦੀ ਹੈ ਕੀ ਕਹਿਣਾ ਤੁਹਾਡਾ ਵੇਖੋ ਜੀ ਜੋ ਉਹਨੇ ਸੋਚਿਆ ਉਹਨੇ ਬਹੁਤ ਵਧੀਆ ਸੋਚਿਆ ਹੈ ਉਹਦੀ ਸੋਚ ਨਾਲ ਹੀ ਸਾਡੀ ਸੋਚ ਬਰਾਬਰ ਹੈ ਜਿਤਨਾ ਉਹ ਚਾਹੁੰਦੀ ਹੈ ਅਸੀਂ ਉਹਦੇ ਨਾਲ ਖੜੇ ਹਾਂ ਇਹ ਡਾਕਟਰ ਬੰਨਣਾ ਚਾਹੁੰਦੀ ਹੈ ਤੇ ਅਸੀਂ ਉਹਨੂੰ ਡਾਕਟਰ ਵਿੱਚ ਕੋਈ ਮਤ ਕਰਾਂਗੇ ਪੜ੍ਹਾਈ ਜਿਹੜੀ ਹਰ ਜਗ੍ਹਾ ਜਿੱਥੇ ਦੌੜ ਹੋਏਗੀ ਖੜੇ ਹੋਗੇ ਨਾਲ ਸੋ ਫਿਰ ਕਿੰਨੀਆਂ ਕਿ ਵਧਾਈਆਂ ਮਿਲ ਰਹੀਆਂ ਨੇ ਤੁਹਾਨੂੰ ਪਰਿਵਾਰ ਨੂੰ ਜਦੋਂ ਪਤਾ ਲੱਗੇ ਕਿ ਬੱਚੀ ਨੇ ਟੌਪ ਕੀਤਾ ਦੇਖੋ ਜੀ ਸਾਨੂੰ ਤੇ ਵਧਾਈਆਂ ਇੰੀਆਂ ਮਰੀਆਂ ਮੈਂ ਤਾਂ ਨਹੀਂ ਬੇਬਰ ਤੋਂ ਉਤਾਰੇ ਤੇ ਡੇ ਆਉਂਦੇ ਗੇ ਜੀ ਹਾਂਜੀ ਜਿਹੜਾ ਆਉਂਦਾ ਹੀ ਉਹਦਾ ਹੀ ਦਈਂਦਾ ਹੀ ਕੋਨਾ ਦੇ ਵਧਾਈ ਉਹ ਸਰਾਮਦਾ ਹੀ ਬਾਹਰ ਨਿਕਲ ਸਾਰੇ ਮੁੰਡਾ ਇਕੱਠਾ ਹੋ ਗਿਆ ਕਿਦਾਂ ਜੀ ਵਧਾਈ ਹੈ ਵਧਾਈ ਦਾਦੀ ਨੂੰ ਵਧਾਈ ਹੈ ਜੀ ਸਾਨੂੰ ਤੇ ਵੀ ਤੋਂ ਉਹਨਾਂ ਦਬਾਅ ਦੇਣ ਲੱਗੇ ਨਹੀਂ ਪਰ ਵੀ ਨੇ ਜਵਾਬ ਕੀ ਦਿਆ ਕਾਲੋ ਪਰਿਵਾਰ ਦੀ ਫਿਰ ਬੱਲੇ ਬੱਲੇ ਹੋ ਗਈ ਮੈਂ ਕਿ ਨਹੀਂ ਪੜੀ ਗਿਆ ਵਾਹਿਗੁਰੂ ਪਰ ਮੇਰ ਕਰਕੇ ਮੈਂ ਕਹਿੰਦੀ ਬੱਲੇ ਬੱਲੇ ਪੂਰੀ ਕਰਾਤੀ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਵੱਡਿਆਂ ਦਾ ਆਸ਼ੀਰਵਾਦ ਹੋਵੇ ਤਾਂ ਫੇਰ ਹੀ ਬੱਚੇ ਕਿਤੇ ਪਹੁੰਚਦੇ ਤੁਹਾਡਾ ਆਸ਼ੀਰਵਾਦ ਨਾਲ ਦੇਖੋ ਜੀ ਬੱਚਿਆਂ ਦੇ ਨਾਲ ਆਹੀ ਤੇ ਇਹਨਾਂ ਦੇ ਨਾਲ ਹੀ ਆ ਤੇ ਨਾਲ ਹੀ ਜਾਵਾਂਗੇ ਸਾਡੀਆਂ ਆਸ਼ੀਰਵਾਦ ਸਭ ਤੋਂ ਵੱਡਾ ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ ਉਹਦੀ ਕਿਰਪਾ ਨਾਲ ਆਈ ਵੀ ਇਹਨਾਂ ਵੀ ਜੁਨੇਟ ਜੁਨੇ ਨੇ ਨਾਲ ਖੜੇ ਸੋ ਗੱਲਬਾਤ ਕੀਤੀ ਹੈ ਦਾਦੀ ਜੀ ਨਾਲ ਉਹਨਾਂ ਨੇ ਕਿਹਾ ਜੀ ਸਾਡੀ ਪੂਰੀ ਸਪੋਰਟ ਹੈ ਡਾਕਟਰ ਬਣੇ ਆਪਾਂ ਪੂਰੀ سپورਟ ਕਰਾਂਗੇ ਸੋ ਵੀਡੀਓ ਨੂੰ ਵਕਤ ਬਾਅਦ ਸ਼ੇਅਰ ਕਰਿਓ ਤਾਂ ਕਿ ਉਤੋਂ ਤੱਕ ਪਹੁੰਚਣੀ ਚਾਹੀਦੀ ਹੈ ਕਿ ਜਿਹੜੇ ਬੱਚੇ ਥੱਕ ہار ਕੇ ਬਹਿਰ ਜਾਂਦੇ ਨੇ ਸੋ ਵੀਡੀਓ ਨੂੰ ਵਕਤ ਬਾਅਦ ਸ਼ੇਅਰ ਕਰਿਓ ਕੈਮਰਾ ਪਰਸਨ ਅਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ ਗੁਰਦਾਸਪੁਰ